ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਕੀ ਤੁਹਾਡਾ ਵੀ ਜੋ CTET ਅਤੇ ਪੀਐਸ ਟੈਟ ਦੇ ਐਗਜ਼ਾਮ ਆ, ਉਹ ਦੋ ਤਿੰਨ ਦੋ ਤਿੰਨ ਮਾਰਕਸ ਤੋਂ ਰਹਿ ਰਹੇ ਨੇ ਅਤੇ ਤੁਸੀਂ ਕੁਆਲੀਫਾਈ ਨਹੀਂ ਕਰ ਪਾ ਰਹੇ? ਤਾਂ ਤੁਹਾਨੂੰ ਹੁਣ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ, ਕਿਉਂਕਿ ਆਪਾਂ ਆਪਣਾ ਜੋ CTET P S TET combo batch ਲੈ ਕੇ ਆ ਚੁੱਕੇ ਹਾਂ, ਜਿਸ ਦੇ ਵਿੱਚ ਪ੍ਰੋਪਰ ਗਾਈਡੈਂਸ ਦੇ ਨਾਲ ਆਪਾਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਪੀਐਸ ਟੈਟ ਅਤੇ CTET ਨੂੰ ਕੁਆਲੀਫਾਈ ਕਰ ਲਓਗੇ, ਉਹ ਵੀ ਸਿਰਫ ਨੱਬੇ ਮਾਰਕਸ ਸਕੋਰ ਕਰਕੇ ਨਹੀਂ, ਇੱਕ ਰਿਸਪੈਕਟਡ ਸਕੋਰ ਸੌ, ਇੱਕ ਸੌ ਵੀਹ ਅਤੇ ਇਸ ਤੋਂ ਵੀ ਵੱਧ ਮਾਰਕਸ ਸਕੋਰ ਕਰਕੇ, ਜਿਸ ਦੇ ਲਈ ਆਪਾਂ YouTube ਦੇ ਉੱਤੇ ਵੀ ਕਲਾਸਿਸ ਲਗਾਵਾਂਗੇ ਅਤੇ ਮੈਂ ਪਰਸਨਲੀ ਇੱਕ ਗਾਈਡੈਂਸ ਬੈਚ ਵੀ ਲਾਂਚ ਕੀਤਾ, ਜਿਹਦਾ ਥੰਬਨੇਲ ਤੁਸੀਂ ਦੇਖ ਰਹੇ ਹੋਵੋਗੇ ਸਕਰੀਨ ਤੇ। ਚੈਨਲ ਦੇ ਵਿੱਚ ਤੁਸੀਂ ਇਸ ਥੰਬਨੇਲ ਤੇ ਕਲਿੱਕ ਕਰਕੇ ਉਸ ਗਾਈਡੈਂਸ ਬੈਚ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਇਸ ਗਾਈਡੈਂਸ ਬੈਚ ਨੂੰ ਜੁਆਇਨ ਕਰਨਾ ਬਿਲਕੁਲ ਨਾ ਭੁੱਲਿਓ। ਮੈਂ ਗਾਰੰਟੀ ਲੈਣਾ, ਕਿਉਂਕਿ ਮੈਂ ਵੀ ਜੋ ਟੈਟ ਨੇ ਤਿੰਨ ਤਿੰਨ ਵਾਰ ਐਗਜ਼ਾਮ ਇਹ ਕਲੀਅਰ ਕਰ ਚੁੱਕਿਆ ਹਾਂ। ਸੋ ਤੁਹਾਡਾ ਐਗਜ਼ਾਮ ਵੀ ਕਲੀਅਰ ਕਰਨਾ ਮੇਰੀ ਜ਼ਿੰਮੇਵਾਰੀ ਰਹੇਗੀ। ਸੋ ਇਹ ਗਾਈਡੈਂਸ ਬੈਚ ਨੇ ਜੋ ਜੁਆਇਨ ਜ਼ਰੂਰ ਕਰਿਓ। YouTube ਤੇ ਕਲਾਸਿਸ ਲਗਾ ਕੇ ਵੀ ਦੇਖਿਓ ਕਿ ਕਲਾਸਿਸ ਕਿਸ ਤਰ੍ਹਾਂ ਦੀਆਂ ਨੇ। ਉਮੀਦ ਹੈ ਕਿ ਤੁਹਾਨੂੰ ਜੋ ਕਲਾਸਿਸ ਵੀ ਪਸੰਦ ਆਉਣਗੇ, ਗਾਈਡੈਂਸ ਬੈਚ ਵੀ ਪਸੰਦ ਆਵੇਗਾ ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਪੀਐਸ ਟੈਟ ਤੇ CTET ਕਲੀਅਰ ਕਰੋਗੇ ਤਾਂ ਤੁਹਾਨੂੰ ਜ਼ਰੂਰ ਆਪਦੇ ਜੋ ਡਿਸੀਜਨ ਆ ਉਹਦੇ ਉੱਤੇ ਪ੍ਰਾਊਡ ਫੀਲ ਹੋਵੇਗਾ। ਸੋ ਗਾਈਡੈਂਸ ਬੈਚ ਹੈ ਜੋ, ਉਸ ਨੂੰ ਜੁਆਇਨ ਕਰਨਾ ਬਿਲਕੁਲ ਨਾ ਭੁੱਲਿਓ। ਅਗਲੀ ਵਾਰ ਮਿਲਾਂਗੇ ਗਵਰਨਮੈਂਟ ਜੌਬ ਨਾਲ ਰਿਲੇਟਡ ਇਸ ਤਰ੍ਹਾਂ ਦੀ ਇੰਟਰਸਟਿੰਗ ਵੀਡੀਓ ਦੇ ਨਾਲ। ਉਦੋਂ ਤੱਕ ਦੇਖਦੇ ਰਹੋ ਭਰਾ ਦਾ ਆਪਣਾ ਚੈਨਲ। Thank you, ਧੰਨਵਾਦ। Do like, subscribe, share and comment. We will meet in the next video. Thank you, ਧੰਨਵਾਦ।